ਹਾਂਜੀ,
ਦਲਿਤ ਸਮਾਜ ਦਾ ਬੇਟਾ ਘਾਤਕ ਬੱਗਨ ਜੀ ਦਾ ਜੋ ਹੱਤਿਆ ਹੋਈ ਸੀ ਔਰ ਸਰੇਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਉਸ ਨੂੰ ਲੈ ਕੇ ਕੱਲ ਜਿਹੜਾ ਵਾ 28 ਤਰੀਕ ਨੂੰ ਬਹੁਤ ਵੱਡੀ ਪੰਚਾਇਤ ਜਿਹੜੀ ਆ ਪੂਰੇ ਪੰਜਾਬ ਦੀ ਹੋਈ ਸੀ ਔਰ 29 ਤਰੀਕ ਦਾ ਜੋ ਹੈ ਲੁਧਿਆਣਾ ਬੰਦ ਦੀ ਕੋਲ ਦਿੱਤੀ ਸੀ ਔਰ ਉਹਦੇ ਵਿੱਚ ਅੱਜ ਲੁਧਿਆਣਾ ਦੀ ਪੰਚਾਇਤ ਨੇ ਔਰ ਪੁਲਿਸ ਕਮਿਸ਼ਨਰ ਸਾਹਿਬ ਅਤੇ ਉਹਨਾਂ ਦੀ ਸਮੁੱਚੀ ਟੀਮ ਜਿਹੜੀ ਆ ਉਹ ਅੱਜ ਘਾਟੀ ਵਾਲਮੀਕੀ ਆ ਕੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਿਆ ਔਰ ਸਹੀ ਮਾਇਨੇ ਦੇ ਵਿੱਚ ਉਹਨਾਂ ਨੇ ਲਗਭਗ 8 ਦੇ ਕਰੀਬ ਜਿਹੜੀ ਹੈ ਇਨਵੈਸਟੀਗੇਸ਼ਨ ਕਰਕੇ ਉਹ ਟਰੇਸ ਕਰ ਲਏ ਆ ਔਰ ਉਹਨਾਂ ਦੇ ਪਰਿਵਾਰ ਦੇ ਜਿਹੜੇ ਲਗਭਗ ਸਾਰੇ ਟਰੇਸ ਕਰਕੇ ਉਹਨਾਂ ਨੇ ਬਿਠਾਏ ਹੋਏ। ਤਾਂ ਉਹਦੇ ਨਾਲ ਅਸੀਂ ਸਮਝਦੇ ਹਾਂ ਵੀ ਸਾਨੂੰ ਇਸ ਗੱਲ ਦਾ ਅਹਿਸਾਸ ਹੋਇਆ ਕਿ ਲੁਧਿਆਣਾ ਸ਼ਹਿਰ ਸਾਡਾ ਆਪਣਾ ਔਰ ਲੁਧਿਆਣੇ ਸ਼ਹਿਰ ਦੇ ਸਾਰੇ ਹੀ ਜਿੰਨੇ ਵੀ ਲੋਕ ਹੈ ਉਹਨਾਂ ਨੇ ਦੁੱਖ ਵੀ ਸਾਂਝਾ ਕਰਿਆ ਵਾ। ਔਰ ਇਸ ਕਰਕੇ ਅਸੀਂ ਹੁਣ ਬੇਨਤੀ ਕਰਦੇ ਹਾਂ ਕਿ ਜਿਹੜਾ ਕੱਲ ਦਾ 29 ਤਰੀਕ ਦਾ ਜੋ ਲੁਧਿਆਣਾ ਬੰਦ ਸੀ ਉਹ ਪੋਸਟਪੋਨ ਕਰਦੇ ਹਾਂ, ਕਿਉਂਕਿ ਲੁਧਿਆਣਾ ਵਾਸੀ ਸਾਡੇ ਆਪਣੇ ਆ ਔਰ ਦੁੱਖ ਦੇ ਵਿੱਚ ਸ਼ਾਮਲ ਹੋਣ ਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਕੱਲ ਬੱਗਨ ਜੀ ਦਾ ਜਿਹੜਾ ਸੰਸਕਾਰ ਹੈ ਉਹ 2 ਵਜੇ ਕੀਤਾ ਜਾਏਗਾ। ਸਾਰਿਆਂ ਨੂੰ ਬੇਨਤੀ ਹੈ ਕਿ ਜੋ ਕਮਲਾ ਲੋਟੀਆ ਸ਼ਮਸ਼ਾਨ ਘਾਟ ਹੈ ਉਹਦੇ ਵਿੱਚ 2 ਵਜੇ ਪਹੁੰਚ ਕੇ ਉਹਨੂੰ ਸ਼ਰਧਾਂਜਲੀ ਦੇਣ। ਬਹੁਤ ਬਹੁਤ ਧੰਨਵਾਦ। ਜੈ ਭਾਰਤ।
ਫੈਸਲਾ ਕਮੇਟੀ ਦੇ ਮੈਂਬਰ ਸੀਗੇ, ਉਹਨਾਂ ਨੇ ਸਾਰਾ ਤੁਹਾਨੂੰ ਡਿਕਲੇਅਰ ਕਰ ਹੀ ਦਿੱਤਾ ਵਾ। ਮੈਂ ਤਾਂ ਆਪਣੇ ਸਮਾਜ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਸਾਰੇ ਦਲਿਤ ਸਮਾਜ ਦਾ, ਕਿ ਕੱਲ ਬੜੀ ਵੱਡੀ ਤਾਦਾਦ ਦੇ ਅੰਦਰ ਸਮਾਜ ਜਿਹੜਾ ਇੱਥੇ ਇਕੱਠਾ ਹੋਇਆ ਸੀਗਾ, ਉਸ ਦਾ ਰਿਜ਼ਲਟ ਜਿਹੜਾ ਵਾ ਬੜਾ ਪੋਜ਼ਿਟਿਵ ਨਿਕਲਿਆ ਵਾ। ਤੇ ਅੱਜ ਮਾਨਯੋਗ ਪੁਲਿਸ ਕਮਿਸ਼ਨਰ ਖੁਦ ਘਾਟੀ ਮੱਲੇ ਚੌਧਰੀ ਯਸ਼ਪਾਲ ਜੀ, ਕਿਉਂਕਿ ਇਹਨਾਂ ਦਾ ਉਹ ਭਤੀਜਾ ਸੀ ਤੇ ਬੱਗਨ, ਬਲਕਿ ਮੈਂ ਦੂਜੇ ਸ਼ਬਦਾਂ 'ਚ ਕਹਿ ਸਕਦਾ ਕਿ ਉਹ ਸਾਡਾ ਸਾਰਿਆਂ ਦਾ ਬਹੁਤ ਪ੍ਰਿਆ ਬੱਚਾ ਸੀਗਾ। ਉਹਦੇ ਲਈ ਬਹੁਤ ਸਾਰੀ ਡਿਟੇਲ ਡਿਸਕਸ਼ਨ ਜਿਹੜੀ ਆ ਉਹਨਾਂ ਦੇ ਆਫਿਸ 'ਚ ਵੀ ਅੱਜ ਹੋਈ ਆ, ਤਾਂ ਉਹਦਾ ਰਿਜ਼ਲਟ ਜਿਹੜਾ ਵਾ ਬੜਾ ਪੋਜ਼ਿਟਿਵ ਨਿਕਲਿਆ ਵਾ। ਇਸ ਕਰਕੇ ਅਸੀਂ ਸਰਬਸੰਮਤੀ ਨਾਲ ਸਾਰਿਆਂ ਨੇ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਇਹ ਫੈਸਲਾ ਲਿਆ ਕਿ ਕੱਲ 12 ਵਜੇ ਸਿਵਲ ਹਸਪੀਟਲ ਸਾਰੇ ਅਸੀਂ ਇਕੱਠੇ ਹੋਵਾਂਗੇ। 2 ਵਜੇ ਘਾਟੀ ਮੱਲੇ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਦੇ ਚਰਨਾਂ 'ਚ ਉਹਦਾ ਪਾਰਥਿਵ ਸਰੀਰ ਜਿਹੜਾ ਵਾ ਉਹ ਨਤਮਸਤਕ ਕਰਵਾਇਆ ਜਾਊਗਾ। ਉਸ ਤੋਂ ਬਾਅਦ ਸਾਰਾ ਸਮਾਜ ਜਿਹੜਾ ਵਾ ਉਹਦਾ ਸੰਸਕਾਰ ਕਰਨ ਵਾਸਤੇ ਅਸੀਂ ਸਾਰੇ ਲੈ ਕੇ ਚੱਲਾਂਗੇ। ਤਾਂ ਜਿਹੜਾ ਕੱਲ ਦੀ ਬੰਦ ਦੀ ਗੱਲ ਸੀਗੀ, ਉਹ ਉਸ ਨੂੰ ਅਸੀਂ ਸਾਰੇ ਵਾਪਸ ਲੈਂਦੇ ਹਾਂ, ਕਿਉਂਕਿ ਪੁਲਿਸ ਤੇ ਪ੍ਰਸ਼ਾਸਨ ਤੇ ਵਿਸ਼ੇਸ਼ ਤੌਰ ਤੇ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਸ਼੍ਰੀ ਸਵਪਨ ਸ਼ਰਮਾ ਜੀ ਔਰ ਉਹਨਾਂ ਦੀ ਸਾਰੀ ਟੀਮ ਤੇ ਸਾਨੂੰ ਪੂਰਾ ਯਕੀਨ ਹੈ ਕਿ ਉਹ ਬੜੀ ਇਮਾਨਦਾਰੀ ਦੇ ਨਾਲ ਆਪਣਾ ਕੰਮ ਕਰ ਰਹੇ ਨੇ ਔਰ ਬਹੁਤ ਜਲਦ ਬਹੁਤ ਸਾਰਾ ਕੁਝ ਪ੍ਰਾਪਤੀਆਂ ਹੋ ਚੁੱਕੀਆਂ ਵਾ ਔਰ ਬਹੁਤ ਜਲਦ ਜਿਹੜਾ ਵਾ ਉਹ ਬਰੀਫਿੰਗ ਜਿਹੜੀ ਆ ਤੁਹਾਨੂੰ ਪ੍ਰੈਸ ਨੂੰ ਵੀ ਤੇ ਸ਼ਹਿਰ ਨੂੰ ਵੀ ਕਰਨੀ।
ਪਤਾ ਲੱਗੀ ਹੈ
ਟੀਮਸ, ਸੀਆਈਏ ਦੀ ਟੀਮਸ, ਜ਼ੋਨ 1 ਐਸਪੀ ਸਾਹਿਬ ਦੇ ਜਿਹੜੀ ਟੀਮਸ ਹੈ, ਉਹ ਫੈਲੀਆਂ ਹੋਈਆਂ।
ਜੀ ਸਰ। ਜੀ ਸਰ।
ਜਲਦੀ ਬੰਦਿਆਂ ਨੂੰ ਆਪਾਂ ਫੜ
ਜੋ ਸਰ ਇਹਨਾਂ ਨੇ ਕਿਹਾ ਸੀ ਕੱਲ੍ਹ ਦੀ ਬੰਦ ਦੀ ਕਾਲ ਦਿੱਤੀ ਸੀ, ਉਹਦੇ
ਨਹੀਂ, ਉਹ I'm not aware of that.
ਅਸੀਂ ਬਾਅਦ ਚ
ਹਾਂ, ਉਹ ਤਾਂ ਬਿਲਕੁਲ ਮੈਂ ਪਰਿਵਾਰ ਨੂੰ ਵੀ ਮਿਲਣਾ ਸੀਗਾ ਤੇ ਪੁਲਿਸ ਹੁਣ ਤੱਕ ਜਿਹੜਾ ਕਰ ਚੁੱਕੀ ਹੈ, ਉਹ ਦੱਸਣਾ ਸੀਗਾ।
ਉਹਦੇ ਅਕਿਊਜ਼ ਨੂੰ ਗ੍ਰਿਫਤਾਰ ਕਰ ਲਿੱਤਾ ਕਿ ਕੁਝ ਅਕਿਊਜ਼ ਜਿੱਦਾਂ ਤਿੰਨ ਦੇ ਉੱਤੇ ਮੁਕੱਦਮਾ ਦਰਜ ਹੈ?
ਦੇਖੋ ਜੀ, ਅਕਿਊਜ਼ਡ ਜਿਹੜੇ ਹੈ ਉਹ ਆਇਡੈਂਟੀਫਾਈ ਹੋਏ ਹੈ। ਪਹਿਲੇ ਅਕਿਊਜ਼ਡ ਆਇਡੈਂਟੀਫਾਈਡ ਨਹੀਂ ਸੀਗੇ।
ਜੀ ਸਰ।
ਆਇਡੈਂਟੀਫਾਈ ਹੋ ਗਏ ਹੈ। ਟੋਟਲ ਕਿੰਨੇ ਸੀਗੇ, ਕਿੱਧਰੋਂ ਆਏ, ਕਿਹੜੇ ਮੋਟਰਸਾਈਕਲ 'ਚ ਆਏ, We know each and everything, ਕੌਣ ਕਿੱਥੇ ਰਹਿੰਦਾ ਹੈ।
ਜੀ sir.
Number 1। Number 2, teams they are in place, ਕੰਮ ਕਰ ਰਹੀਆਂ। ਠੀਕ ਹੈ, ਬਲਾਈਂਡ ਕੇਸ ਸੀਗਾ, ਉਹ ਟਰੇਸ ਹੋ ਗਿਆ ਜੀ ਤੇ ਪਰਿਵਾਰ ਨੂੰ ਆਹੀ ਦੱਸਣ ਆਏ ਸੀ।
ਲੇਕਿਨ ਮਾਣ ਹੈ ਸਾਨੂੰ ਸਾਡੀ ਲੁਧਿਆਣਾ ਪੁਲਿਸ ਤੇ, ਤੁਸੀਂ ਬਿਲਕੁਲ ਇੱਥੇ ਕਾਬਿਲ ਅਫਸਰ ਵੀ ਪਿੱਛੇ ਖੜੇ ਹੋਏ ਨੇ, ਜੀਓ ਰੈਂਕ ਦੇ ਅਧਿਕਾਰੀ ਵੀ ਨੇ, ਤੁਸੀਂ ਵੀ ਸਾਡੇ ਸਾਨੂੰ ਮਾਣ ਹੈ, ਜਦੋਂ ਪਹਿਲੇ ਵੀ ਸੀਗੇ ਤੇ ਹੁਣ ਵੀ ਬਹੁਤ ਵਧੀਆ ਕੰਮ ਕਰ ਰਹੇ ਹੋ। ਕਿੰਨੀ ਦੇਰ ਤੱਕ ਸਰ ਇਹ
ਹੋ ਜਾਏਗਾ, ਹੋ ਜਾਏਗਾ, ਦਿਸ ਵੁੱਡ, ਹਾਂ।
ਸਰ, ਲੁਧਿਆਣੇ ਨੂੰ ਥ੍ਰੈਟ ਵੀ ਮਿਲੀ ਹੈ ਜੀ ਉਹਦੇ ਬਾਰੇ।
ਚਲੋ।